ਪੰਡਤ ਜੀ, ਅਫਸਰ ਨੂੰ ਸਬਜ਼ੀ ਆਏ, ਐ ਥੋੜੋ ਮੰਨਦੇ ਆ ਜਾਂ ਸੈਕਟਰੀ ਹਰੇਕ ਚੀਜ਼ ਹੋ ਰਹੀ ਆ, ਅਫਸਰ ਆਦਮੀ ਹੋ ਤੁਸੀਂ, ਐ ਥੋੜੋ ਵੀ ਨਹੀਂ।
ਸਾਨੂੰ ਵੀ ਪਤਾ ਸਬਜ਼ੀ ਆ।
ਮੈਂ ਤੁਹਾਡੀ ਗੱਲ ਮੰਨਦਾ, ਖਰਾਬ ਹੋ ਸਕਦੀ ਹੈ।
ਗਾਹਕ ਨੇ ਪੈਸੇ ਦੇ ਕੇ ਲੈਣੀ ਆ, ਫ੍ਰੀ ਨਹੀਂ ਲੈਣੀ।
ਮੈਂ ਵੀ ਹੁਣ ਕਿ ਕਹਿਣ ਦਾ ਮਤਲਬ ਕੰਮ ਕਰ ਰਹੇ ਆ, ਚੱਕ ਰਹੇ ਆ ਸਬਜ਼ੀ, ਇਹ ਨਹੀਂ ਨਹੀਂ ਅਫਸਰ ਹੋ ਤੁਸੀਂ। ਹਾਂ, ਅਫਸਰ ਆਦਮੀ ਹੋ ਤੁਸੀਂ।
ਹਾਂਜੀ, ਮੈਂ ਵੀ ਡਾਕਟਰ।
ਅੱਜ ਹੀ ਚੈਕਿੰਗ ਚੱਲ ਰਹੀ ਆ ਸਬਜ਼ੀ ਵਾਲਿਆਂ ਦੀ ਆ, ਖਾਣ ਪੀਣ ਵਾਲੇ ਦੁਕਾਨਾਂ ਦੀ ਆ, ਉਹਦੀ ਚੈਕਿੰਗ ਚੱਲਦੀ ਪਈ ਆ।
ਅੱਛਾ ਜੀ। ਅੱਛਾ ਜੀ।
ਜਿੱਥੇ ਖਰਾਬ ਪਦਾਰਥ ਮਿਲ ਰਹੇ ਆ, ਢੱਕ ਕੇ ਨਹੀਂ ਰੱਖਿਆ ਹੋਇਆ, ਉਹਨੂੰ ਮੌਕੇ ਤੇ ਨਸ਼ਟ ਕਰਵਾਇਆ ਜਾ ਰਿਹਾ ਜੀ।
ਅੱਛਾ ਜੀ। ਕਿੰਨੀਆਂ ਕੁ ਦੁਕਾਨਾਂ ਹੁਣ ਤੱਕ ਤੁਸੀਂ ਚੈੱਕ ਕਰ ਚੁੱਕੇ ਹੋ?
ਹੁਣ ਤੱਕ ਤਕਰੀਬਨ ਅਸੀਂ 8 ਤੋਂ 10 ਦੁਕਾਨਾਂ ਚੈੱਕ ਕਰ ਲਈਆਂ ਜੀ।
ਅੱਛਾ, ਕਿੰਨੀਆਂ ਕੁ ਦੁਕਾਨਾਂ ਦਾ ਸਮਾਨ ਜਿਹੜਾ?
ਤਕਰੀਬਨ ਤਿੰਨ ਚਾਰ ਦੁਕਾਨਾਂ ਇਹੋ ਜਿਹੀਆਂ ਮਿਲੀਆਂ ਨੇ ਜਿਨ੍ਹਾਂ ਉੱਤੇ ਸਮਾਨ ਸਾਨੂੰ ਖਰਾਬ ਪਦਾਰਥ ਮਿਲੇ ਨੇ, ਠੀਕ ਹੈ ਨਾ।
ਤੇ ਉਹਨਾਂ ਦੇ ਤੁਸੀਂ ਕੀ ਕਾਰਵਾਈ ਕਰੋਗੇ ਉਹਨਾਂ ਨਾਲ?
ਉਹਨਾਂ ਦੇ ਮੌਕੇ ਤੇ ਚਲਾਨ ਕੱਟੇ ਜਾ ਰਹੇ ਨੇ ਤੇ ਸਮਾਨ ਨੂੰ ਨਸ਼ਟ ਕਰਵਾਇਆ ਜਾ ਰਿਹਾ ਤੇ ਅੱਗੇ ਲਈ ਹਦਾਇਤ ਦਿੱਤੀ ਜਾ ਰਹੀ ਆ ਵੀ ਲੋਕਾਂ ਨੂੰ ਚੰਗੀ ਸਾਫ਼ ਸੁਥਰੀ ਚੀਜ਼ ਦਿੱਤੀ ਜਾਵੇ।
ਉਹ ਲਿਆ, ਡੰਗਰ ਖਾ ਲੈਣਗੇ ਮੇਰੇ।
ਕਮਲਜੀਤ ਸਿੰਘ।
ਕਿਹੜਾ ਪਿੰਡ ਆ ਵੀਰੇ?
ਹਰਿਓਂ ਕਲਾਂ ਜੀ।
ਕਿਆ ਸਬਜ਼ੀ ਲੈਣ ਇਹਦਾ ਚੈਕਿੰਗ ਵਾਲੇ ਆਏ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਚੈਕਿੰਗ ਵਾਲੇ ਵਧੀਆ ਗੱਲ ਹੈ ਜੀ, ਜਾਣੀ ਕਿ ਬਹੁਤ ਚੰਗੀ ਗੱਲ ਆ ਵੀ ਜਿਹੜੀ ਸਬਜ਼ੀ ਵਧੀਆ ਤੇ ਸਾਫ਼ ਸੁਥਰੀ ਰੱਖਣ ਇਹ, ਇਹਦੇ ਵਿੱਚ ਬਿਮਾਰੀਆਂ ਦਾ ਕੋਈ ਖਤਰਾ ਨਹੀਂ ਹੋਊਗਾ। ਜੇ ਵਧੀਆ ਸਬਜ਼ੀ ਹੋਊ, ਵਧੀਆ ਵੇਚਣ, ਚਾਹੇ ਦੋ ਪੈਸੇ ਵੱਧ ਘੱਟ ਲਵੇ, ਇਹ ਨਹੀਂ ਗੱਲ ਹੈਗੀ, ਚੀਜ਼ ਪਰ ਸਾਫ਼ ਸੁਥਰੀ ਹੋਵੇ। ਬਹੁਤ ਵਧੀਆ ਕੰਮ ਕੀਤਾ ਅੱਜ ਇਹਨਾਂ ਨੇ। ਜੋ ਸਬਜ਼ੀ ਇਹਨਾਂ ਦੀ ਖਰਾਬ ਤੀ, ਉਹ ਚੱਕ ਕੇ ਇਹਨਾਂ ਨੇ ਸੁੱਟ ਤੀ ਤੇ ਗਾਹਾਂ ਨੂੰ ਇਹੋ ਜਿਹਾ ਕੰਮ ਸਾਰੀ ਚੈਕਿੰਗ ਹੋਈ।
ਪਹਿਲਾਂ ਤਾਂ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਤੇ ਜਿਵੇਂ ਆਪ ਜੀ ਨੂੰ ਪਤਾ ਹੀ ਹੈ ਕਿ ਹੁਣ ਗਰਮੀ ਦਾ ਮਹੀਨਾ ਚੱਲਦਾ ਹੈ ਤੇ ਗਰਮੀ ਦੇ ਮਹੀਨੇ ਦੇ ਵਿੱਚ ਜਿਹੜੀਆਂ ਖਾਣ ਪੀਣ ਦੀਆਂ ਵਸਤਾਂ ਉਹ ਖਰਾਬ ਹੋ ਜਾਂਦੀਆਂ। ਇਸ ਕਰਕੇ ਇਸੇ ਮੁਹਿੰਮ ਦੇ ਤਹਿਤ ਲੋਕਾਂ ਦੀ ਸਿਹਤ ਦਾ ਧਿਆਨ ਰੱਖਦੇ ਹੋਏ ਅਸੀਂ ਅੱਜ ਵੱਖ-ਵੱਖ ਦੁਕਾਨਾਂ ਤੇ ਚੈਕਿੰਗ ਕੀਤੀ ਹੈ। ਕੋਈ 25 ਤੋਂ ਲੈ ਕੇ 30 ਦੁਕਾਨਾਂ ਤੇ ਅਸੀਂ ਅੱਜ ਚੈਕਿੰਗ
ਕਿੰਨਾ ਕੁ ਸਮਾਨ ਵੇਸਟ ਨਿਕਲਿਆ, ਮਤਲਬ ਖਰਾਬ ਨਿਕਲਿਆ?
ਚੈਕਿੰਗ ਦੌਰਾਨ ਜਿਹੜਾ ਵੀ ਸਮਾਨ ਇਹੋ ਜਿਹਾ ਲੱਭਿਆ ਜਿਹੜਾ ਕਿ ਖਾਣ ਪੀਣ ਦੇ ਲਈ ਸਹੀ ਨਹੀਂ ਸੀਗਾ ਜਾਂ ਖਰਾਬ ਹੋ ਗਿਆ ਸੀ, ਤਾਂ ਉਹ ਅਸੀਂ ਮੌਕੇ ਤੇ ਹੀ ਉਹਨੂੰ ਸੁਟਵਾ ਕੇ ਨਸ਼ਟ ਕੀਤਾ ਅਤੇ ਉਹਨਾਂ ਨੂੰ ਚੇਤਾਵਨੀ ਦਿੱਤੀ ਹੈ ਵੀ ਅੱਗੇ ਤੋਂ ਲੋਕਾਂ ਦੀ ਸਿਹਤ ਨਾਲ ਕੋਈ ਖਿਲਵਾੜ ਨਾ ਕੀਤਾ ਜਾਵੇ।
ਅਗਰ ਇੱਦਾਂ ਦਾ ਕੋਈ ਦੁਬਾਰਾ ਐਕਸੀਡੈਂਟ ਕਰਦੇ ਤਾਂ ਕੀ ਕਾਰਵਾਈ ਕੀਤੀ ਜਾਵੇਗੀ?
ਇਹ ਜਿਹੜੀ ਚੈਕਿੰਗ ਹੈ ਅੱਗੇ ਤੋਂ ਵੀ ਜਾਰੀ ਰਹੂਗੀ ਤੇ ਅਗਲੀ ਵਾਰੀ ਇਸ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਅਤੇ ਫੂਡ ਸੈਂਪਲਿੰਗ ਦੀ ਜਿਹੜੀ ਟੀਮ ਹੈ ਉਹ ਵੀ ਇਹਦੇ 'ਚ ਫੂਡ ਸੈਂਪਲ ਦੇ ਵਿੱਚ ਸੈਂਪਲ ਲਊਗੀ ਅਤੇ ਜੋ ਕਾਨੂੰਨ ਦੇ ਤਹਿਤ ਕਾਰਵਾਈ ਹੋਏਗੀ ਉਹ ਹੋਏਗੀ।
ਲੋਕਾਂ ਨੂੰ ਕੀ ਮੈਸੇਜ ਆ?
ਲੋਕਾਂ ਨੂੰ ਇਹੀ ਮੈਸੇਜ ਹੈ ਕਿ ਇਹ ਗਰਮੀ ਦੇ ਵਿੱਚ ਜਿਵੇਂ ਸਕੂਲ ਦੇ ਵਿੱਚ ਵੀ ਛੁੱਟੀਆਂ ਹੋ ਗਈਆਂ ਬੱਚਿਆਂ ਨੂੰ ਤੇ ਵੈਸੇ ਵੀ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਇਸ ਵਾਰੀ, ਤੇ ਲੋਕਾਂ ਨੂੰ ਇਹੀ ਮੈਸੇਜ ਹੈ ਕਿ ਤੁਸੀਂ ਸਾਫ਼ ਸੁਥਰੀਆਂ ਚੀਜ਼ਾਂ ਦੀ ਵਰਤੋਂ ਕਰੋ, ਆਪਣੇ ਬਾਜ਼ਾਰ 'ਚ ਕੱਟੇ ਹੋਏ ਫਲ ਨਾ ਵਰਤੋ ਅਤੇ ਤਾਜ਼ੀ ਚੀਜ਼ ਬਣਾਓ, ਤਾਜ਼ੀ ਚੀਜ਼ ਨੂੰ ਖਾਓ ਅਤੇ ਸਾਫ਼ ਸੁਥਰਾ ਭੋਜਨ ਕਰੋ, ਸਾਫ਼ ਸੁਥਰਾ ਪਾਣੀ ਪੀਓ।